ਮਾਰਕੀਟ ਨੇੜੇ ਬਣੀ ਇੱਕ ਬਹੁ ਮੰਜ਼ਲਾ ਇਮਾਰਤ ਹੋਈ ਢਹਿ ਢੇਰੀ। ਕਾਫੀ ਦਿਨਾਂ ਤੋਂ ਹੋ ਰਹੀ ਬਰਸਾਤ ਕਾਰਨ ਇਸ ਵਿੱਚ ਆ ਗਈਆਂ ਸਨ ਤਰੇੜਾਂ। ਬਾਅਦ ਵਿੱਚ ਕਈ ਇਮਾਰਤਾਂ ਨੂੰ ਨੁਕਸਾਨ ਹੋਇਆ ਹੈ। ਇਸ ਨੂੰ ਇਮਾਰਤ ਨੂੰ ਦੇਖਦੇ ਹੀ ਦੇਖਦੇ ਜਿਵੇਂ ਹੀ ਲੋਕਾਂ ਨੇ ਵੀਡੀਓ ਬਣਾਉਣੀ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਪਤਾ ਚੱਲ ਗਿਆ ਕਿ ਇਹ ਇਮਾਰਤ ਡਿੱਗਣ ਵਾਲੀ ਹੈ। ਉੱਥੇ ਇਮਾਰਤਾਂ ਤਾਂ ਬਣ ਗਈਆਂ ਹਨ, ਕਈ ਇਮਾਰਤਾਂ ਬਣੀਆਂ ਹੋਈਆਂ ਹਨ, ਪਰੰਤੂ ਨਗਰ ਨਿਗਮ ਦੀ ਨਾਕਾਮੀ ਕਹਿ ਲਵੋ ਜਾਂ ਸਰਕਾਰ ਦਾ ਢਿੱਲਾਪਨ ਕਹਿ ਲਵੋ ਕਿ ਹੁਣ ਤੱਕ ਇਹਨਾਂ ਖਤਮ ਹੋਈਆਂ, ਕੰਡਮ ਹੋਈਆਂ ਬਿਲਡਿੰਗਾਂ ਦਾ ਕੁਝ ਕੀਤਾ ਨਹੀਂ ਜਾ ਰਿਹਾ, ਜਿੱਥੇ ਵੱਡਾ ਨੁਕਸਾਨ ਹੋ ਸਕਦਾ ਹੈ। ਸੋਸ਼ਲ ਮੀਡੀਆ ਉੱਤੇ ਸੋਸ਼ਲ ਮੀਡੀਆ ਤੇ ਇਸ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਕਾਫੀ ਲੋਕਾਂ 'ਚ ਪ੍ਰਚਲਿਤ ਹੋ ਰਹੀ ਹੈ, ਪਰੰਤੂ ਇਸ ਉੱਤੇ ਨਗਰ ਨਿਗਮ ਨੂੰ ਕੋਈ ਯਾਦ ਸੁਦਾ ਨਹੀਂ ਆਈ। ਦੱਸਦੀ ਕਿ ਕੁਝ ਦਿਨ ਪਹਿਲਾਂ ਇਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਵਿੱਚ ਵੀ ਪੁਰਾਣੀਆਂ ਇਮਾਰਤਾਂ ਢਹਿ ਢੇਰੀ ਹੋ ਗਈਆਂ ਸਨ। ਪੰਜਾਬ ਵਿੱਚ ਜਿੱਥੇ ਹੜ੍ਹਾਂ ਦੀ ਸਥਿਤੀ ਚੱਲ ਰਹੀ ਹੈ, ਉੱਥੇ ਹੀ ਨਗਰ ਨਿਗਮ ਦਾ ਸੁੱਤਾਪਨ ਕਹਿ ਲਵੋ ਜਾਂ ਢਿੱਲਾਪਨ ਕਹਿ ਲਵੋ ਕਿ ਜਿਨ੍ਹਾਂ ਵੱਲੋਂ ਹੁਣ ਤੱਕ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਭਾਵੇਂ ਇਹ ਇਮਾਰਤਾਂ ਖਾਲੀ ਪਈਆਂ ਹਨ, ਪਰੰਤੂ ਇਹਨਾਂ ਨੂੰ ਆਪ ਕੁਛ ਨਾ ਕੁਛ ਕਰਵਾਉਣਾ ਚਾਹੀਦਾ ਤਾਂ ਜੋ ਕਿ ਲੋਕਾਂ ਦੀ ਜ਼ਿੰਦਗੀ, ਆਉਣ ਜਾਣ ਵਾਲੇ ਰਾਹਗੀਰ ਇਸ ਤੋਂ ਬਚ ਸਕਣ। ਲੁਧਿਆਣਾ ਤੋਂ ਅਨਿਲ ਪਾਸ਼ੀ ਦੀ ਖਾਸ ਰਿਪੋਰਟ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਲੁਧਿਆਣਾ ਤੋਂ।